ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ ਜੀ, ਮੋਟੀਵੇਸ਼ਨਲ ਵੀਡੀਓ ਆ ਗਈ, ਜਿੱਦਾਂ ਆਪਾਂ ਪਹਿਲਾਂ ਦੋ ਬਣਾਈਆਂ ਨੇਗੀਆਂ। ਤੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਆਪਾਂ ਵਰਕ ਕਰਦੇ ਆਂਗਾ, ਉਹਦਾ ਪ੍ਰਾਈਸ ਆਪਾਂ ਨੇ ਇਹ ਕਿੱਦਾਂ ਤੈਅ ਕਰਨਾ ਹੁੰਦਾਗਾ, ਵੀ ਆਪਾਂ ਕਿਸੇ ਵੀ ਕੰਮ ਦਾ ਪ੍ਰਾਈਸ ਆ ਉਹ ਕਿਵੇਂ ਲੈਣਾਗਾ, ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮੇਨ ਚੀਜ਼ ਹੈ ਜਿਹੜੀ, ਕਿਉਂਕਿ ਮੇਰੇ ਕੋਲੇ ਬਹੁਤ ਸਾਰੇ YouTube ਦੇ ਉੱਪਰੋਂ ਕੰਮ ਸਿੱਖ ਕੇ ਹੈ ਨਾ ਮੈਸੇਜ ਆ ਰਹੇ ਨੇਗੇ ਕਿ ਅਸੀਂ ਕੰਮ ਤਾਂ ਤੁਹਾਡੀਆਂ ਵੀਡੀਓਜ਼ ਤੋਂ ਦੇਖ ਕੇ ਸਿੱਖ ਗਏ ਤੇ ਅਸੀਂ ਆਰਡਰ ਕਿਵੇਂ ਲਈਏ ਤੇ ਸਾਡੇ ਕੋਲੇ ਆਰਡਰ ਆਉਣੇ ਸ਼ੁਰੂ ਕਿਵੇਂ ਹੋਣਗੇ। ਆਪਾਂ ਇਸ ਚੀਜ਼ ਦੇ ਉੱਪਰ ਅੱਜ ਵੀਡੀਓ ਬਣਾਵਾਂਗੇ, ਤੁਸੀਂ ਧਿਆਨ ਦੇ ਨਾਲ ਸੁਣਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਦੇਖਿਓ। ਤੇ ਇੱਕ ਰਿਕੁਐਸਟ ਇਹ ਹੈ ਜੀ, ਜਿਹੜੇ ਜਿਹੜੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇਗੇ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਆਉਂਦੇ ਹਾਂ ਜੀ ਆਪਣੀ ਮੇਨ ਗੱਲ ਦੇ ਉੱਪਰ ਕਿ ਆਪਾਂ ਕੰਮ ਸਿੱਖ ਲਿਆ, ਆਪਾਂ ਨੂੰ ਕੰਮ ਆ ਰਿਹਾ, ਤੁਸੀਂ ਫਿਨਿਸ਼ਿੰਗ ਦੇ ਨਾਲ ਕੰਮ ਕਰਨਾ ਵੀ ਸਿੱਖ ਗਏ ਹੁਣ, ਤੇ ਇਹਨੂੰ ਆਰਡਰ ਕਿਵੇਂ ਲੈਣੇ ਨੇਗੇ ਆਪਾਂ ਨੇ। ਆਰਡਰ ਲੈਣੇ ਨੇ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਆਪਣਾ ਮਾਈਂਡ ਰੱਖਣਾ ਗਾ, ਮੀਨਸ ਵੀ ਇਸ ਹਿਸਾਬ ਦੇ ਨਾਲ ਵੀ ਜਦੋਂ ਆਪਾਂ ਕੰਮ ਕਰਨ ਲੱਗਦੇ ਹਾਂ, ਕੋਈ ਵੀ ਕੰਮ ਕਰਨ ਲੱਗਦੇ ਆਂਗੇ, ਤਾਂ ਉਹਦੇ ਲਈ ਆਪਾਂ ਨੂੰ ਸਭ ਤੋਂ ਮੇਨ ਚੀਜ਼ ਹੁੰਦੀ ਹੈ ਜੀ ਆਪਣੇ ਟਾਈਮ ਨੂੰ ਮੈਨੇਜਮੈਂਟ ਨੂੰ, ਮੀਨਸ ਵੀ ਟਾਈਮ ਮੈਨੇਜ ਕਰਨਾ, ਮੈਨੇਜਮੈਂਟ ਕਰਨਾ ਟਾਈਮ ਦੀ, ਆਪਾਂ ਵੀ ਕਿੰਨੇ ਤੋਂ ਕਿੰਨੇ ਕੰਮ ਕਰਨਾ, ਘਰ ਦਾ ਕੰਮ ਕਰਨਾ, ਨਾਲ ਬੱਚਿਆਂ ਦਾ ਵੀ ਹੁੰਦਾ, ਹਾਊਸ ਵਾਈਫ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਆ। ਆਪਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਉਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਮੈਂ ਕਿੱਦਾਂ ਹੈਂਡਲ ਕਰਦੀ ਹਾਂ ਇਹ ਸਾਰੇ ਕੰਮ, because ਮੇਰੇ ਕੋਲ ਕੋਈ ਟੀਮ ਨਹੀਂ, ਮੈਂ ਸਿੰਗਲ ਹਾਂ ਤੇ ਸਾਰੇ ਕੰਮ ਮੈਂ ਖੁਦ ਕਰਦੀ ਹਾਂ। ਉਹ ਸਾਰੇ ਕਿਵੇਂ ਕਰਨੇਗੇ, ਇਹ ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਸੂਟ ਬਣਾਇਆ, ਆਪਣੇ ਕੰਮ ਨੂੰ ਪਹਿਲਾਂ ਸ਼ੋਅ ਕਰੋ ਦੂਜਿਆਂ ਤੱਕ ਕਿ ਤੁਸੀਂ ਕਿੱਦਾਂ ਦਾ ਕੰਮ ਕਰ ਰਹੇ ਹੋਗੇ, ਤੁਹਾਡੇ ਕੰਮ 'ਚ ਸਫਾਈ ਕੁਆਲਿਟੀ ਕੀ ਹੈਗੀ, ਉਹਨੂੰ ਸ਼ੋਅ ਕਰੋ। ਇਹਦੇ ਲਈ ਤੁਸੀਂ ਯੂਜ਼ ਕਰ ਸਕਦੇ ਹੋ ਅੱਜ ਦੇ ਟਾਈਮ 'ਚ ਇੰਸਟਾਗ੍ਰਾਮ ਸਭ ਤੋਂ ਬੈਸਟ ਆ। ਇੰਸਟਾਗ੍ਰਾਮ 'ਤੇ ਗਰੋਥ ਵੀ ਵਧੀਆ ਹੁੰਦੀ ਆ। ਤੁਸੀਂ ਵੀਡੀਓ ਬਣਾਓ, ਵੀਡੀਓ ਬਣਾਉਣੀ ਆ ਉਹ ਤੁਸੀਂ ਆਊਟਡੋਰ ਬਣਾਉਣੀ ਆ, it means ਕਮਰੇ 'ਚ ਨਹੀਂ ਬਣਾਉਣੀ, ਉੱਥੇ ਵਧੀਆ ਨਹੀਂ ਬਣਦੀ ਹੈਗੀ, ਉਹਦੇ ਵਿੱਚ ਹਨੇਰਾ ਪੈਂਦਾ ਹੁੰਦਾ ਕਮਰੇ 'ਚ ਅਤੇ ਵੀਡੀਓਜ਼ ਨੇ ਇੱਕ ਆਪਣੇ ਫੋਨ ਇੰਨੇ ਕਲੀਅਰ ਨਹੀਂ ਹੁੰਦੇ। ਇਸ ਕਰਕੇ ਵੀਡੀਓ ਬਣਾਉਣੀ ਆ ਉਹ ਬਾਹਰਲੀ ਸਾਈਡ ਬਣਾਉਣੀ ਹੈ ਜਿੱਥੇ ਵਧੀਆ ਚਾਨਣ ਪੈਂਦਾ। ਉਹ ਵਾਲੀ ਵੀਡੀਓ ਬਣਾ ਕੇ ਤੁਸੀਂ ਉੱਪਰ ਆਪਣਾ ਕੋਈ ਵੀ ਹੈਸ਼ਟੈਗ ਲਾਉਣਾ ਆ, ਆਪਣਾ ਨਾਮ ਲਿਖਣਾ ਆ, ਤੁਹਾਡੇ ਕੋਲ ਕੋਈ ਵਿਜ਼ਿਟਿੰਗ ਕਾਰਡ ਆਗਾ, ਉਹ ਰੱਖ ਕੇ ਤੁਸੀਂ ਵੀਡੀਓ ਬਣਾ ਕੇ ਉਹਨੂੰ ਇੰਸਟਾਗ੍ਰਾਮ 'ਤੇ ਪੋਸਟ ਕਰਨਾ ਸ਼ੁਰੂ ਕਰੋ। ਆਪਣੇ ਫਰੈਂਡਸ ਦੇ ਨਾਲ, ਸਰਕਲ ਜੋ ਵੀ ਤੁਹਾਡਾ ਹੁੰਦਾ ਗਾ, ਉਹਦੇ ਨਾਲ ਸ਼ੇਅਰ ਕਰੋ, ਉਹਨਾਂ ਨੂੰ ਸ਼ੇਅਰ ਕਰਨ ਨੂੰ ਕਹੋ, ਤਾਂ ਜੋ ਤੁਹਾਡੀ ਜਿਹੜੀ ਅੰਗੇਜਮੈਂਟ ਆਗੀ ਉਹ ਵਧੇ। ਅੰਗੇਜਮੈਂਟ ਵਧਣ ਨਾਲ ਤੁਹਾਡੇ ਮੀਨਸ ਵੀ ਜਿਹੜੇ ਫੋਲੋਅਰਸ ਨੇਗੇ ਉਹ ਗਰੋਥ ਹੋਣਗੇ, ਤੁਹਾਡੀ ਰੀਲ ਹੈ ਜਿਹੜੀ ਉਹ ਗਰੋਥ ਦੇ ਵਿੱਚ ਜਾਊਗੀ, ਸ਼ੇਅਰ ਹੋਊਗੀ ਸਾਰਿਆਂ ਨੂੰ। ਫਿਰ ਉਸ ਤੋਂ ਬਾਅਦ ਤੁਹਾਨੂੰ ਆਟੋਮੈਟਿਕਲੀ ਹੀ, ਅਗਰ ਤੁਹਾਡਾ ਕੰਮ ਸਾਰਿਆਂ ਨੂੰ ਵਧੀਆ ਲੱਗਦਾ ਗਾ, ਤਾਂ ਤੁਹਾਨੂੰ ਆਟੋਮੈਟਿਕਲੀ ਹੀ ਰਿਲੇਟਿਵਸ ਦੇ ਆਉਣ ਲੱਗ ਜਾਣਗੇ ਜਾਂ ਲਵੇ ਲਾਉਣੇ ਦੇ ਪਿੰਡ ਚੋਂ ਲੋਕਲ, ਜਾਂ ਬਾਈ ਚਾਂਸ ਤੁਹਾਨੂੰ ਇੰਸਟਾਗ੍ਰਾਮ ਤੋਂ ਵੀ ਔਡਰ ਆਉਣੇ ਸ਼ੁਰੂ ਹੋ ਜਾਂਦੇ ਨੇਗੇ, ਜਿੱਦਾਂ ਮੈਨੂੰ ਹੋਏ ਸੀਗੇ। ਸਟਾਰਟਿੰਗ ਮੇਰੀ ਵੀ ਤੁਹਾਡੇ ਵਰਗੀ ਹੋਈ ਸੀਗੀ, ਬਟ ਉਹ ਹੁੰਦਾ ਮੇਰੇ ਕੋਲ ਹੁਣ ਵੀ ਨੋਰਮਲ ਕੰਮ ਆਗਾ ਵੀ ਮੈਂ ਉਨਾ ਕੁ ਕੰਮ ਹੀ ਲੈਂਦੀ ਹੈਗੀ ਜਿੰਨਾ ਕੁ ਮੈਂ ਇਕੱਲੀ ਹੈਂਡਲ ਕਰ ਸਕਾਂ, ਕਿਉਂਕਿ ਮੇਰੀ ਕੋਈ ਟੀਮ ਨਹੀਂ ਹੈਗੀ, ਮੈਂ ਬਹੁਤ ਵਾਰ ਦੱਸਿਆ।
ਮੈਂ ਓਨਾ ਕੁ ਕੰਮ ਲੈਂਦੀ ਹਾਂ ਜਿੰਨਾ ਕੁ ਮੈਂ ਕਰ ਸਕਾਂ। ਇਹ ਨਹੀਂ ਹੈਗਾ ਵੀ ਮੈਂ ਪੰਦਰਾਂ ਵੀਹ ਔਡਰ ਇਕੱਠੇ ਲੈ ਲਏ ਅਤੇ ਉਹ ਮੈਂ ਦਸ ਦਿਨਾਂ 'ਚ ਪੂਰੇ ਕਰ ਨਾ ਪਾਵਾਂ, ਠੀਕ ਹੈ ਜੀ। ਇਹ ਨਹੀਂ ਹੁੰਦੇ, ਪੰਦਰਾਂ ਵੀਹ ਔਡਰ ਨਹੀਂ ਕੰਪਲੀਟ ਹੁੰਦੇ ਦਸ ਦਿਨਾਂ 'ਚ। ਦਸ ਦਿਨਾਂ ਦੇ ਵਿੱਚ ਹੱਦ ਆਪਾਂ ਤਿੰਨ ਤੋਂ ਚਾਰ ਸੂਟ ਨੇ ਜਿਹੜੇ ਉਹ ਬਣਾ ਸਕਦੇ ਹੈਗੇ, ਕਿਉਂਕਿ ਜਦੋਂ ਆਪਾਂ ਨੇ ਕੁਆਲਿਟੀ ਦੇਣੀ ਹੋਵੇ, ਕੰਮ ਆਪਾਂ ਫਿਨਿਸ਼ਿੰਗ ਦੇ ਨਾਲ ਦੇਣਾ ਹੋਵੇ, ਫਿਰ ਆਪਾਂ ਟਾਈਮ ਲਾਉਂਦੇ ਹੀ ਲਾਉਂਦੇ ਹਾਂ। ਤੁਸੀਂ ਇਹ ਨਹੀਂ ਸੋਚਣਾ ਹੈਗਾ ਵੀ ਅੱਜ ਸ਼ੁਰੂ ਕਰ ਲਿਆ ਤਾਂ ਮੈਂ ਸੂਟ ਅੱਜ ਖਤਮ ਕਰਨਾ ਗਾ, ਨਹੀਂ ਹੋਣਾ। ਕਿਉਂਕਿ ਅਗਰ ਤੁਸੀਂ ਕੰਮ ਦੇ ਵਿੱਚ ਸਫਾਈ ਰੱਖਣੀ ਹੈਗੀ ਤਾਂ ਤੁਹਾਨੂੰ ਮਿਨੀਮਮ ਦੋ ਦਿਨ ਲੱਗਣਗੇ ਹੀ ਲੱਗਣਗੇ, ਜਿਹੜੀਆਂ ਨਾਲ ਘਰ ਦਾ ਕੰਮ ਵੀ ਕਰਦੀਆਂ ਨੇ ਉਹਨਾਂ ਨੂੰ। ਅਗਰ ਤੁਸੀਂ ਫੁੱਲ ਟਾਈਮ ਦੇ ਰਹੇ ਹੋਗੇ ਤਾਂ ਤੁਹਾਡਾ ਵਧੀਆ ਹੋ ਜਾਂਦਾ ਗਾ, ਕਰ ਵੀ ਸਕਦੇ ਹੋ, ਬਹੁਤ ਕਰਦੇ ਵੀ ਹੋਣਗੇ। ਸਭ ਤੋਂ ਪਹਿਲਾਂ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਆਪਣੀ I D ਬਣਾਉਣੀ ਆ, ਪਬਲਿਕ ਕਰਨਾ ਗਾ ਪੇਜ ਨੂੰ, ਉਹਦੇ ਉੱਪਰ ਤੁਸੀਂ ਗਰੋਥ ਕਰਨੀ ਹੈਗੀ, ਹੌਲੀ ਹੌਲੀ ਕੰਮ ਕਰਦੇ ਜਾਣਾ। ਅਤੇ ਟਾਈਮ ਮੈਨੇਜ ਕਿਵੇਂ ਕਰਨਾ ਗਾ, ਤੁਸੀਂ ਇੱਕ ਸ਼ਡਿਊਲ ਬਣਾ ਲੈਣਾ ਆਪਣਾ ਵੀ ਇੰਨੇ ਤੋਂ ਇੰਨੇ ਆਪਾਂ ਘਰ ਦਾ ਕੰਮ ਕਰਨਾ, ਇੰਨੇ ਤੋਂ ਆਪਾਂ ਕੰਮ ਇਹ ਵਾਲਾ ਕਰਨਾ ਗਾ। ਅਤੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੈਸਟ ਪੁਆਇੰਟ ਕੋਈ ਨਹੀਂ ਹੁੰਦਾ ਜੀ, ਕਿਉਂਕਿ ਨੀਂਦ ਹੈ ਜਿਹੜੀ ਉਹ ਆਪਾਂ ਰਾਤ ਨੂੰ ਪੂਰੀ ਕਰਨੀ ਹੁੰਦੀ ਹੈ। ਅਗਰ ਤੁਸੀਂ ਦਿਨੇ ਵੀ ਸੌਣ ਲੱਗ ਗਏ ਤਾਂ ਤੁਸੀਂ ਕੰਮ ਨਹੀਂ ਕਰ ਸਕਦੇ, ਕਿਉਂਕਿ ਰਾਤ ਸੌਣ ਲਈ ਕਾਫੀ ਹੁੰਦੀ ਹੈ, ਠੀਕ ਹੈ ਜੀ। ਜਦੋਂ ਕੋਈ ਆਪਾਂ ਕੰਮ ਕਰਨ ਲੱਗਦੇ ਹੈਗੇ ਤਾਂ ਤੁਹਾਨੂੰ ਨੀਂਦ ਜ਼ਰੂਰ ਤਿਆਗਣੀ ਪੈਂਦੀ ਹੈਗੀ। ਕਈ ਵਾਰੀ ਰਾਤ ਨੂੰ ਵੀ ਤੁਹਾਨੂੰ ਦੋ ਜਾਂ ਤਿੰਨ ਘੰਟੇ, ਹੱਦ ਚਾਰ ਘੰਟੇ ਨੀਂਦ ਮਿਲਦੀ ਆ। ਅਦਰਵਾਈਜ਼ ਤੁਹਾਨੂੰ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਸੈਕਰੀਫਾਈਸ ਕਰਨਾ ਪਊਗਾ ਅਤੇ ਤੁਹਾਨੂੰ ਕਰਨਾ ਪਊਗਾ, ਕਿਉਂਕਿ ਅਗਰ ਤੁਸੀਂ ਕੁਛ ਕਰਨਾ ਗਾ, ਠੀਕ ਹੈ। ਅਗਰ ਤੁਹਾਡੇ ਕੋਲ ਕੋਈ ਮੀਨਜ਼ ਵੀ ਬਹਾਨਾ ਹੈਗਾ ਆ, ਐਕਸਕਿਊਜ਼ ਹੈਗਾ ਗਾ ਵੀ ਮੈਂ ਨਹੀਂ ਕਰਨਾ, ਤਾਂ ਉਹ ਤੁਹਾਡੀ ਇੱਛਾ ਹੋਊਗੀ। ਇਹ ਜਸਟ ਵੀਡੀਓ ਮੈਂ ਉਹਨਾਂ ਲਈ ਬਣਾ ਰਹੀ ਹਾਂ ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਹੁਣ ਔਡਰ ਕਿਵੇਂ ਆਉਣਗੇ, ਅਸੀਂ ਕੰਮ ਸਟਾਰਟ ਕਿਵੇਂ ਕਰੀਏ। ਉਹਨਾਂ ਲਈ ਇਹ ਵਾਲੀ ਵੀਡੀਓ ਹੈਗੀ ਵੀ ਆਪਾਂ ਕੰਮ ਸਟਾਰਟ ਕਿਵੇਂ ਕਰਨਾ ਗਾ ਅਤੇ ਔਡਰ ਆਉਣੇ ਸ਼ੁਰੂ ਕਿਵੇਂ ਹੋਣਗੇ। ਸਾਰਿਆਂ ਨਾਲ ਹੀ ਸਟਾਰਟਿੰਗ ਸਾਰਿਆਂ ਦੀ ਇੱਕ ਤੋਂ ਹੁੰਦੀ ਹੈ ਜੀ। ਮੇਰਾ ਵੀ ਪਹਿਲਾਂ ਫਸਟ ਫੋਲੋਅਰ ਸੀਗਾ ਅਤੇ ਮੈਂ ਚਾਰ ਸਾਲ ਹੋ ਗਏ ਮੈਨੂੰ ਇੰਸਟਾਗ੍ਰਾਮ ਦੇ ਉੱਪਰ ਲੱਗੀ, ਬਟ ਜਿਹੜਾ ਮੈਂ ਕੰਮ ਕਰ ਰਹੀ ਹਾਂ ਨੀਡਲ ਵਰਕ ਦਾ, ਇਹ ਮੈਂ ਕਰ ਰਹੀ ਹਾਂ ਪਿਛਲੇ ਸਾਲ ਤੋਂ, ਪਿਛਲੇ ਸਤੰਬਰ ਤੋਂ ਸ਼ੁਰੂ ਕੀਤਾ ਸੀ ਸ਼ਾਇਦ ਮੈਂਨੇ। ਸਤੰਬਰ ਤੋਂ ਲੈ ਕੇ ਹੁਣ ਤੱਕ ਮੈਂ ਜਿਹੜਾ ਇਹ ਗਰੋਥ ਕੀਤੀ ਹੈਗੀ, ਉਦੋਂ ਮੇਰੇ ਮੇਬੀ ਸ਼ਾਇਦ ਦੋ ਤਿੰਨ ਕੁ ਹਜ਼ਾਰ ਫੋਲੋਅਰ ਸੀਗਾ। ਇੱਕ ਸਾਲ ਦੇ ਵਿੱਚ ਵਿੱਚ ਮੈਂ ਵੀਹ ਕੁ ਹਜ਼ਾਰ ਸਬਸ ਮੀਨਜ਼ ਵੀ ਜਿਹੜਾ ਫੋਲੋਅਰ ਹੈਗਾ ਜਿਹੜਾ ਉਹ ਗੇਨ ਕੀਤਾ ਗਾ ਇੱਕ ਸਾਲ ਦੇ ਵਿੱਚ। ਅਤੇ ਕਾਫੀਆਂ ਦੇ ਬਹੁਤ ਛੇਤੀ ਹੁੰਦੇ ਨੇਗੇ, ਬਟ ਆਪਣਾ ਕੰਮ 'ਤੇ ਡਿਪੈਂਡ ਕਰਦਾ ਗਾ। ਮੈਂ ਡੇਲੀ ਪੋਸਟ ਨਹੀਂ ਕਰ ਪਾਉਂਦੀ ਕਿਉਂਕਿ ਮੈਨੂੰ ਬਣਾਉਣ ਨੂੰ ਵੀ ਟਾਈਮ ਲੱਗਦਾ ਗਾ। ਅਤੇ ਤੁਸੀਂ ਪਹਿਲਾਂ ਵੀਡੀਓਜ਼ ਬਣਾ ਕੇ ਰੱਖ ਲੈਣੀਆਂ ਨੇ, ਲਗਾਤਾਰ ਪੋਸਟ ਕਰਨੀਆਂ ਨੇਗੀਆਂ, ਤਾਂ ਤੁਸੀਂ ਇੱਕ ਦੋ ਦਿਨ ਦਾ ਵਿੱਚ ਗੈਪ ਵੀ ਪਾ ਸਕਦੇ ਹੋਗੇ। ਰੈਗੂਲਰ ਆਪਾਂ ਨਹੀਂ ਕਰ ਸਕਦੇ। ਇਸ ਕਰਕੇ ਜਿਹੜੀਆਂ ਆਪਾਂ ਨੇ ਵੀਡੀਓਜ਼ ਬਣਾਉਣੀਆਂ ਨੇ ਉਹ ਬੜੇ ਸਲੀਕੇ ਦੇ ਨਾਲ ਬਣਾਉਣੀਆਂ ਨੇ, ਉਹਦੇ 'ਚ ਕੰਮ ਦਿਖਣਾ ਚਾਹੀਦਾ ਤੁਹਾਡਾ। ਜਿਵੇਂ ਆਪਾਂ ਵੀਡੀਓਜ਼ ਦੇਖਦੇ ਹਾਂ, ਤੁਸੀਂ ਮੇਰੇ ਇੰਸਟਾਗ੍ਰਾਮ ਦੇ ਉੱਪਰ ਜਾ ਕੇ ਦੇਖ ਸਕਦੇ ਹੋ ਕਿ ਆਪਾਂ ਵੀਡੀਓਜ਼ ਕਿੱਦਾਂ ਬਣਾਉਂਦੇ ਹੈਗੇ। ਉਹਦੇ ਵਿੱਚ ਤੁਹਾਨੂੰ ਕੰਮ ਦੀ ਸਫਾਈ ਦਿਖੂਗੀ, ਕੰਮ ਕਿਵੇਂ ਕਰ ਰਹੇ ਹਾਂ, ਡਿਜ਼ਾਇਨ ਸਾਰਾ ਦਿਖੂਗਾ, ਠੀਕ ਹੈ ਜੀ। ਇਸ ਕਰਕੇ ਵੀਡੀਓ ਬਣਾਉਣਾ ਵੀ ਬਹੁਤ ਮੀਨਜ਼ ਵੀ ਇੱਕ ਆਪਾਂ ਕਹਿ ਦਈਏ ਸਲੀਕੇ ਨਾਲ ਬਣਾਉਣੀ ਹੈਗੀ, ਵਧੀਆ ਢੰਗ ਨਾਲ, ਜਿਹੜੀ ਆਪਾਂ ਦੂਜਿਆਂ ਨੂੰ ਸ਼ੋਅ ਕਰ ਸਕੀਏ, ਕਿਉਂਕਿ ਅਗਰ ਤੁਹਾਡਾ ਕੰਮ ਹੀ ਨਹੀਂ ਦਿਖੂਗਾ ਕਿਸੇ ਨੂੰ, ਤੁਹਾਡੇ ਕੋਲ ਔਡਰ ਨਹੀਂ ਆਉਣਗੇ।
ਸਭ ਤੋਂ ਪਹਿਲਾਂ ਫਿਰ ਇੰਸਟਾਗ੍ਰਾਮ ਦੇ ਉੱਪਰ ਕੰਮ ਕਰਨਾ, ਹੌਲੀ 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 ਫਿਰ ਤੁਹਾਡੇ ਕੋਲੇ ਜਿਹੜੀ ਉਹ ਔਡਰਸ ਦੀ ਮੀਨਸ ਵੀ ਗਿਣਤੀ ਵਧਣ ਲੱਗ ਜਾਂਦੀ ਹੈ। ਫਿਰ ਲੋਕਲ ਵੀ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ, ਲੋਕਲ ਔਡਰ ਆਉਣ ਲੱਗ ਜਾਂਦੇ ਨੇ। ਅਤੇ ਇੱਕ ਆਪਣੇ ਕੰਮ ਦਾ ਸਟੈਂਡਰਡ ਰੱਖਣਾ ਹੈ ਜੀ, ਪ੍ਰਾਈਸ ਦਾ ਸਟੈਂਡਰਡ ਰੱਖਣਾ, ਪ੍ਰਾਈਸ ਘੱਟ ਨਹੀਂ ਕਰਨਾ ਅਗਰ ਤੁਹਾਡੇ ਕੰਮ ਦੇ ਵਿੱਚ ਕੁਆਲਿਟੀ ਹੈ। ਅਗਰ ਨਹੀਂ ਹੈਗੀ ਤਾਂ ਤੁਸੀਂ ਘੱਟ ਵੱਧ ਕਰ ਸਕਦੇ ਹੋ। ਅਗਰ ਤੁਸੀਂ ਸਟਾਰਟਿੰਗ ਕਰ ਰਹੇ ਹੋ ਤਾਂ ਤੁਸੀਂ ਘੱਟ ਵੱਧ ਕਰ ਸਕਦੇ ਹੋਗੇ, ਬਟ ਕੰਮ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਨਾ ਹੀ ਪ੍ਰਾਈਸ ਦੇ ਨਾਲ ਕੰਪਰੋਮਾਈਜ਼ ਕਰਨਾ। ਇਹ ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹਾਂ ਕਿ ਅਗਰ ਤੁਹਾਡੇ ਕੰਮ ਦੇ ਵਿੱਚ ਕੁਆਲਿਟੀ ਹੈਗੀ ਹੈਗੀ ਤਾਂ ਤੁਹਾਨੂੰ ਹਰੇਕ ਪ੍ਰਾਈਸ ਦਊਗਾ ਹੀ ਦਊਗਾ ਜਿਹਨੇ ਕੰਮ ਕਰਾਉਣਾ। ਜਿਹਨੇ ਸਿਰਫ ਕੰਪੈਰੀਜ਼ਨ ਕਰਨਾ ਦੂਜਿਆਂ ਦੇ ਪ੍ਰਾਈਸ ਦੇ ਨਾਲ, ਉਹ ਤੁਹਾਨੂੰ ਨਹੀਂ ਦਊਗਾ। ਠੀਕ ਹੈ ਜੀ। ਇਸ ਕਰਕੇ ਆਪਦੇ ਕੰਮ ਦੇ ਨਾਲ ਹੈ ਜਿਹੜਾ ਉਹ ਆਪਾਂ ਨੇ ਕੰਪਰੋਮਾਈਜ਼ ਨਹੀਂ ਕਰਨਾ, ਪ੍ਰਾਈਸ ਦੇ ਨਾਲ ਸੈਕਰੀਫਾਈਸ ਨਹੀਂ ਕਰਨਾ। ਪ੍ਰਾਈਸ ਜਿੰਨਾ ਤੁਸੀਂ ਨੇ ਕਹਿ ਤਾ, ਹਾਂ ਆਪਾਂ ਸੌ ਪੰਜਾਹ ਘੱਟ ਕਰ ਲੈਂਦੇ ਹੁੰਦੇ ਹਾਂ, ਬਟ ਇਹ ਨਹੀਂ ਹੈਗਾ ਕਿ ਆਪਾਂ ਅਗਰ ਕੋਈ ਪੰਜ ਸੌ ਲੈ ਰਿਹਾ ਤਾਂ ਆਪਾਂ ਉਹ ਦੋ ਸੌ 'ਚ ਕਰਕੇ ਦੇਵਾਂਗੇ। ਨਹੀਂ ਕਰਨਾ ਇੱਦਾਂ, ਆਪਾਂ ਦੂਜੇ ਦੀ ਵੀ ਫੱਟੀ ਪੋਚ ਰਹੇ ਹਾਂ ਨਾਲ। ਆਪਦਾ ਕੰਮ ਅਗਰ ਤੁਹਾਡੇ ਕੋਲੋਂ ਅੱਜ ਉਹ ਦੋ ਸੌ 'ਚ ਕਰਵਾ ਕੇ ਲੈ ਕੇ ਜਾ ਰਿਹਾ ਤਾਂ ਜਿਹੜਾ ਤੁਹਾਡੇ ਕੋਲੇ ਨੈਕਸਟ ਆਊਗਾ ਉਹ ਤੁਹਾਨੂੰ ਸੌ ਕਹੂਗਾ ਕਿ ਮੇਰਾ ਸੌ 'ਚ ਕਰਕੇ ਦੇ। ਇਸ ਕਰਕੇ ਆਪਾਂ ਘੱਟ ਪ੍ਰਾਈਸ ਦੇ ਵਿੱਚ ਨਹੀਂ ਕਰਨਾ ਹੈਗਾ। ਉਹ ਤੁਸੀਂ ਕ ਉਹ ਤੁਹਾਡੀ ਇੱਛਾ ਹੋਊਗੀ, ਮੈਂ ਸਿਰਫ ਤੁਹਾਨੂੰ ਇਹ ਦੱਸ ਰਹੀ ਹਾਂ ਕਿ ਤੁਸੀਂ ਘੱਟ 'ਚ ਕਰਨਾ, ਵੱਧ 'ਚ ਕਰਨਾ, ਉਹ ਤੁਸੀਂ ਦੇਖਣਾ ਗਾ ਤੁਹਾਨੂੰ ਉਹਦੇ 'ਚ ਪੜਤਾ ਪੈਂਦਾ ਨਹੀਂ ਪੈਂਦਾ ਇਹ। ਬਟ ਮੈਂ ਪ੍ਰਾਈਸ ਆਪਦਾ ਸਟੈਂਡਰਡ ਰੱਖਦੀ ਹਾਂ ਕਿ ਮੇਰੇ ਕੋਲ ਕੰਮ ਘੱਟ ਆਵੇ ਵੱਧ ਆਵੇ, ਬਟ ਮੇਰਾ ਪ੍ਰਾਈਸ ਹੈ ਜਿਹੜਾ ਉਹ ਫਿਕਸ ਰਹਿੰਦਾ ਗਾ ਹਰ ਇੱਕ ਦੇ ਲਈ। ਬੁਟੀਕਾਂ ਦੇ ਲਈ ਹਾਂ ਵੱਧ ਘੱਟ ਹੋ ਜਾਂਦਾ ਅਗਰ ਕਿਸੇ ਨੇ ਕੁਆਂਟਿਟੀ 'ਚ ਵੱਧ ਰੈਡੀ ਕਰਵਾਉਣੇ ਹੋਣ। ਇਹ ਆਪਣੀ ਅੱਜ ਦੀ ਵੀਡੀਓ ਸੀ ਜੀ, ਜਿਨ੍ਹਾਂ ਭੈਣਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਅਸੀਂ ਆਪਣੇ ਔਡਰ ਕਿਵੇਂ ਲਈਏ। ਔਡਰ ਲੈਣ ਵੇਲੇ ਇੱਕ ਸਭ ਤੋਂ ਪਹਿਲਾਂ ਧਿਆਨ ਇਹ ਚੀਜ਼ ਦਾ ਵੀ ਰੱਖਿਓ ਤੁਸੀਂ ਕਿ ਕਿਸੇ ਦਾ ਅਗਰ ਤੁਹਾਡੇ ਕੋਲ ਇੰਸਟਾਗ੍ਰਾਮ ਦੇ ਉੱਪਰ ਕਿਸੇ ਦਾ ਔਡਰ ਆ ਰਿਹਾ ਤਾਂ ਉਹਦੀ ਮੇਜ਼ਰਮੈਂਟ ਲੈਣੀ ਹੈ ਤੁਸੀਂ, ਉਹਦਾ ਫੁੱਲ ਐਡਰੈਸ ਲੈਣਾ ਅਤੇ ਉਹਦੇ ਤੋਂ ਹਾਫ ਪੇਮੈਂਟ ਪਹਿਲਾਂ ਪਵਾਉਣੀ ਹੈ। ਇਹ ਨਹੀਂ ਹੈਗਾ ਤੁਹਾਨੂੰ ਉਹਨੇ ਔਡਰ ਆ ਕੇ ਦੇ ਤਾ, ਤੁਸੀਂ ਸੂਟ ਤਿਆਰ ਕਰਤਾ, ਅਗਲੇ ਨੇ ਆ ਕੇ ਕਹਿ ਤਾ ਵੀ ਮੈਂ ਤਾਂ ਸੂਟ ਲੈਂਦਾ ਨਹੀਂ, ਤੁਹਾਡਾ ਸੂਟ ਬੇਕਾਰ ਜਾਊਗਾ, ਕਿਉਂਕਿ ਉਹਦੀ ਮੇਜ਼ਰਮੈਂਟ 'ਤੇ ਤਿਆਰ ਹੋਇਆ ਹੋਇਆ ਕਿਸੇ ਨੇ ਸੂਟ ਨਹੀਂ ਲੈਣਾ। ਇਸ ਕਰਕੇ ਪਹਿਲਾਂ ਹਾਫ ਪੇਮੈਂਟ ਪਵਾਓ। ਅਗਰ ਤੁਹਾਡਾ ਸੂਟ ਕੈਂਸਲ ਕਰ ਵੀ ਰਹੇ ਨੇ ਉਹ, ਤਾਂ ਤੁਸੀਂ ਹਾਫ ਪੇਮੈਂਟ ਹੈ ਜਿਹੜੀ ਉਹਦੇ 'ਚੋਂ ਹਾਫ ਉਹਨਾਂ ਨੂੰ ਭੇਜ ਵਾਪਸ ਭੇਜ ਸਕਦੇ ਹੋਗੇ, ਹਾਫ ਤੁਹਾਨੂੰ ਰੱਖਣੀ ਪਊਗੀ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋਗੇ ਵੀ ਸੂਟ ਔਡਰ ਕੈਂਸਲ ਕਰਨ 'ਤੇ ਪੇਮੈਂਟ ਅਸੀਂ ਵਾਪਸ ਨਹੀਂ ਕਰਾਂਗੇ। ਠੀਕ ਹੈ ਜੀ। ਇਹ ਆਪਣੇ ਜਿਹੜੇ ਰੂਲਸ ਨੇਗੇ ਇਹ ਬਣਾ ਕੇ ਰੱਖਿਓ ਕਿ ਪਹਿਲਾਂ ਹਾਫ ਪੇਮੈਂਟ ਜ਼ਰੂਰ ਪਵਾਉਣੀ ਹੈਗੀ, ਹਰੇਕ ਤੋਂ ਪਵਾਉਣੀ ਹੈ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਤੋਂ ਨਹੀਂ ਲੈਤੀ, ਆਪਾਂ ਸੂਟ ਰੈਡੀ ਕਰਦਾ, ਕਿਉਂਕਿ ਬਹੁਤ ਵਾਰੀ ਹੁੰਦਾ ਗਾ ਸੂਟ ਰੈਡੀ ਕਰ ਦਿੰਦੇ ਆਂਗੇ ਬਟ ਕੋਈ ਲੈਂਦਾ ਨਹੀਂ। ਕਹਿ ਦਿੰਦੇ ਨੇ ਜੀ ਸਾਨੂੰ ਤਾਂ ਜੀ ਹੋਰ ਮਿਲ ਗਿਆ ਸੀ, ਅਸੀਂ ਕਿਤੋਂ ਹੋਰ ਲੈ ਲਿਆ ਸੀ, ਕੋਈ ਵੀ ਬਹਾਨੇ ਬਹੁਤ ਹੁੰਦੇ ਨੇ। ਠੀਕ ਹੈ ਜੀ। ਇਸ ਕਰਕੇ ਪਹਿਲਾਂ ਹਾਫ ਪੇਮੈਂਟ ਪਵਾਉਣੀ ਆ, ਫਿਰ ਤੁਸੀਂ ਜਿਹੜਾ ਉਹ ਸੂਟ ਰੈਡੀ ਕਰਨਾ। ਠੀਕ ਹੈ ਜੀ। ਅਤੇ ਆਪਣੇ ਇੱਦਾਂ ਦੀਆਂ ਹੋਰ ਗੱਲਾਂ, ਤੁਹਾਨੂੰ ਹੋਰ ਕਿਸ ਚੀਜ਼ ਬਾਰੇ ਨੌਲੇਜ ਦਈਏ ਇੱਦਾਂ ਦੀ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋਗੇ ਅਤੇ ਨੈਕਸਟ ਵੀਡੀਓ ਜਿਹੜੀ ਆਪਾਂ ਉਸ ਚੀਜ਼ ਦੇ ਉੱਪਰ ਬਣਾ ਦਾਂਗੇ। ਅਤੇ ਅੱਜ ਦੇ ਲਈ ਇੰਨਾ ਹੀ ਹੈ ਜੀ, thank you. ਅਗਰ ਤੁਹਾਨੂੰ ਗੱਲਾਂ ਵਧੀਆ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। Thank you ਜੀ।